ਹਾਂਜੀ, ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਬਾਰਡਰ ਪੱਟੀ ਵਾਲੇ, ਠੀਕ ਆ। ਆਪਣੇ ਵਲੋਗ ਦੀ ਕਰਦੇ ਹਾਂ ਸ਼ੁਰੂਆਤ, ਵਲੋਗ ਦੀ, roast ਦੀ ਤੇ ਰਿਐਕਟ ਦੀ। ਮੈਂ ਥੋੜ੍ਹੀ ਜਿਹੀ, ਮੈਨੂੰ ਬੋਲਣਾ ਨਹੀਂ ਆਉਂਦਾ, ਮੈਂ ਥੋੜ੍ਹਾ ਜਿਹਾ ਅਮ, ਤੁਸੀਂ ਮੈਨੇਜ ਕਰ ਲਿਓ। ਤੇ ਤੁਸੀਂ ਵੀ ਕਹੋਗੇ ਵੀ ਲੋਈ ਪਾ ਕੇ ਕਿਵੇਂ ਪਿਆ। ਇੱਕ ਮਿੰਟ ਵੇ, ਫੋਨ ਆ ਜਾਂਦਾ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਨੇ? ਬਿਲੋਂਗ ਕਰਦੇ ਹਾਂ ਬਾਰਡਰ ਪੱਟੀ ਤੋਂ ਤੇ ਲੋਏ ਸੱਟੇ ਹੋਏ ਨੇ ਤੇ ਕੰਮਾਂ ਕਾਰਾਂ ਵਾਲੇ ਬੰਦੇ ਆ। ਸਭ ਤੋਂ ਪਹਿਲਾਂ ਇੰਟਰੋਡਕਸ਼ਨ ਇੰਟਰੋਡਕਸ਼ਨ ਤਾਂ ਜ਼ਰੂਰੀ ਹੈ ਕਿਉਂਕਿ ਅਮ, ਦੱਸਣਾ ਜ਼ਰੂਰੀ ਹੈ, ਸਾਡੀ ਬੋਲੀ ਦਾ ਘਾਣ ਹੋ ਰਿਹਾ ਹੈ, ਠੀਕ ਹੈ। ਹਰੇਕ ਪਾਸੇ ਸਾਡੀ ਮਤਲਬ ਬੋਲੀ ਸ- ਪੂਰੇ ਪੰਜਾਬ ਪਾਕਿਸਤਾਨ 'ਚ ਬੋਲੀ ਜਾਂਦੀ ਹੈ, ਠੀਕ ਹੈ। ਜਿਹੜੀ ਚੀਜ਼ ਕਰਨ ਜਾ- ਯਾਰ ਮੈਂ ਨਾ ਇੱਕ ਮੈਂ- ਮੈਂ ਰੋਸਟਰ ਤਾਂ ਬਣਿਆ, ਮੈਂ ਨਾ ਵੀਡੀਓ ਵੇਖੀ ਇੱਕ ਕੱਲ, ਠੀਕ ਹੈ। ਉਹਦੇ 'ਚ ਨਾ ਪਤਾ ਕਿ ਕੁੜੀ ਜਿਹੜੀ ਹੈਗੀ ਸੀ ਨਾ, ਉਹਨੇ ਕੀ ਕੀਤਾ ਭਰਾ ਮੇਰੇ, ਉਹ ਵੀ ਉਹਨੇ ਨਾ, ਉਹ ਕਹਿੰਦੀ ਮੈਂ ਹੋਟਲ ਫਾਈਵ ਸਟਾਰ ਹੋਟਲ 'ਚ ਗਈ ਆ ਤੇ ਉੱਥੇ ਨਾ ਜਦੋਂ ਬੁੰਡ, ਸੌਰੀ, ਮਤਲਬ ਬੈਕਗ੍ਰਾਉਂਡ ਆਪਦਾ, ਠੀਕ ਹੈ, ਧੋਣ ਲੱਗੀ, ਉਹ ਕਹਿੰਦੀ ਸਮਾਨ ਨਹੀਂ ਹੈਗਾ ਉੱਥੇ, ਦੂਜਾ ਹੈਗਾ, ਨੈਪਕਿਨ ਹੈਗੇ ਨੇ, ਠੀਕ ਹੈ। ਉਹ ਕਹਿੰਦੀ ਇਸ ਲਈ ਮੈਂ ਨਹੀਂ ਵਰਤਦੀ ਨੈਪਕਿਨ। ਕੰਜਰੀਏ, ਨੈਪਕਿਨ ਨਹੀਂ ਤੂੰ ਵਰਤਣਾ ਸੀ, ਤੈਨੂੰ ਸ਼ਰਮ ਨਹੀਂ ਆਣੀ ਆਈ ਵੀ ਭੈਣ ਚੋਦ ਡਿੱਲ ਅਸੀਂ ਡਿੱਲ ਭੇਜ ਦਿੰਦੇ। ਸਾਡੇ ਪਿੰਡਾਂ 'ਚ, ਬਾਰਡਰ ਤੇ ਪਿੰਡਾਂ 'ਚ ਪਤਾ ਕੀ ਰਿਵਾਜ ਏ? ਅਸੀਂ ਜਾਈਦਾ ਬਾਹਰ, ਠੀਕ ਹੈ, ਸਵੇਰੇ, ਅੱਜ ਤੋਂ ਚਾਰ ਪੰਜ ਸਾਲ ਪਹਿਲਾਂ, ਹੁਣ ਥੋੜੇ ਵੱਡੇ ਹੋ ਗਏ ਆ, ਠੀਕ ਹੈ, ਡਿੱਲ ਚੱਲਦੇ ਹੁੰਦੇ ਸੀ ਵੀ ਤੇਰੇ ਕੋਲ ਬੁੰਡ ਨਹੀਂ ਪੂੰਝੀ ਗਈ, ਮੰਨ ਕੇ ਚੱਲ ਇੱਕ ਸਪੋਜ਼ ਕਰ ਤੁਸੀਂ ਸਾ ਸਾ ਇੱਕ ਸੋਚੋ ਜੇ ਗਾਲਾਂ ਕੱਢਦਾ ਜਾਂ ਕੁਛ ਕਰਦਾ। ਇੱਕ ਮਿੰਟ, ਮੈਂ ਲਾਣਾ ਯਾਰ। ਭਾਜੀ ਮੇਰੀ ਗੱਲ ਸੁਣੋ, ਗਾਲਾਂ ਤਾਂ ਬੁੰਡ ਨੂੰ ਮੰਨ ਕੇ ਚਲੋ ਇੰਗਲਿਸ਼ ਵਿੱਚ ਪੁਸ ਕਹਿੰਦੇ ਨੇ, ਉਹ ਤੋਂ ਖੁਸ਼ੀ ਮਿਲਦੀ ਏ। ਜਦੋਂ ਭੈਣ ਚੋਦ ਕਹਿੰਦੇ ਨੇ ਮਦਰ ਫਕਰ ਨੂੰ, ਉਦੋਂ ਖੁਸ਼ੀ ਮਿਲਦੀ ਏ, ਠੀਕ ਹੈ। ਤੇ ਜਦੋਂ ਪੰਜਾਬੀ 'ਚ ਗਾਲ ਵਾਹੀਏ ਤੇ ਉਦੋਂ ਵਿੱਚ ਸਟ੍ਰਾਈਕ ਆ ਜਾਂਦਾ ਹੈ। ਮੈਨੂੰ ਗੁੱਸਾ ਸਿਰਫ ਇਸ ਗੱਲ ਦਾ ਵੀ ਉਹ ਨਿੱਕੀ ਜਿਹੀ ਗੁੱਡੀ ਮੈਨੂੰ ਪਤਾ ਕਹਿੰਦੀ, ਉਹ ਕਹਿੰਦੀ ਵੀਰੇ ਤੁਸੀਂ ਅਹ, ਉਹ ਜਿਹੜੀ ਇੱਕ ਅਹ, ਅਗਲੀ ਗੱਲ ਆਈ ਵੈਸੇ, ਉਹ ਕਹਿੰਦੀ ਵੀ ਤੁਸੀਂ ਵੀਰੇ Arman Malik ਜੀ ਦੇ ਵਲੋਗ ਵੇਂਹਦੇ ਹੁੰਦੇ ਜੇ? ਮੈਂ ਕਿਹਾ Armaan Malik, ਮੈਂ ਕਿਹਾ ਜਿਹੜਾ ਦੋ ਬੁੜੀਆਂ ਵਾਲਾ? ਕਹਿੰਦੀ ਬੜੇ ਵਧੀਆ ਬਣਾਉਂਦੇ ਨੇ। ਮੈਂ ਕਿਹਾ ਚਲੋ ਅਭੀ ਅੱਜ Armaan Malik ਵੇਖਨੇ ਆ। ਹੁਣ ਹੁਣ ਕਿੱਧਰ ਗਿਆ ਉਹਦੇ ਚ ਮੈਂ ਤੁਹਾਨੂੰ ਕੁਝ ਵੀਡੀਓ ਦਿਖਾਉਣਾ, ਠੀਕ ਹੈ।
क्यों डरता है तू यार, मुझ पे दाव लगा।
कैमरामैन जल्दी फोकस करो।
कर हिम्मत है दिलदार, मुझ पे दाव लगा।
ਇਹ ਹੈਗਾ Armaan Malik, ਜਿਹਨੂੰ ਕਹਿੰਦੇ ਨੇ ਬੈਕ ਗੇਅਰ ਗੱਡੀ। This is a back gear ਗੱਡੀ, ਠੀਕ ਹੈ। ਜਿਹੜੇ ਨਹੀਂ ਸਮਝਦੇ ਬੈਕ ਗੇਅਰ ਗੱਡੀ ਨੂੰ, ਉਹ ਬਹੁਤ ਜਲਦੀ ਸਮਝਣਗੇ। ਇਸ ਬੈਕ ਗੇਅਰ ਗੱਡੀ ਨੇ ਇਹ ਜਿਹੀ ਹਰਕਤ ਕੀਤੀ ਹੈ, ਇਹਦੀਆਂ ਨਾ ਦੋ ਘਰ ਵਾਲੀਆਂ ਨੇ, ਠੀਕ ਹੈ, ਇੱਕ Payal Malik ਤੇ Kritika Malik, ਠੀਕ ਹੈ। ਇਹ ਨਾ ਐਡੀਆਂ ਭੈੜੀਆਂ ਧਰਮ ਜਨਾਨੀਆਂ ਨੇ ਨਾ, ਮੁਸ਼ਕੀਆਂ, ਐਡਾ ਮੁਸ਼ਕ ਆ। Payal Malik ਦੀ ਤੁਹਾਨੂੰ ਵੀਡੀਓ ਵਿਖਾਵਾਂਗਾ ਇੱਕ ਹੌਲੀ ਹੌਲੀ, ਇੱਕ ਮਿੰਟ ਤੁਹਾਨੂੰ ਵਿਖਾਣਾ ਸਾਰੇ ਵੀਡੀਓ। ਇਹ ਨਾ ਇੱਕ ਜਿਮ ਦੇ ਵਿੱਚ ਗਈ, ਉਹ ਮੇਰੇ ਕੋਲ ਡਾਊਨਲੋਡ ਨਹੀਂ ਹੋਈ, ਤੇ ਜਿਮ ਦੇ ਵਿੱਚ ਨਾ ਕੱਛੀਆਂ ਪਾ ਕੇ ਗਈਆਂ ਤੇ ਇਹਨਾਂ ਦੇ ਮੈਂ ਇਹ ਸਿਰਫ ਜਿਮ ਉਹਦੇ ਕੀ ਜਾਂਦੀਆਂ ਨੇ ਸਿਰਫ ਇੱਕ ਐਂ ਕਰ ਆ ਕਰਨ ਵਾਸਤੇ। ਮੈਂ ਕਿਹਾ ਵੇਖ ਕੇ ਹੈਰਾਨ, ਯਾਰ Armaan Malik ਕਰਦਾ ਕੀ ਇਹ? ਤੁਹਾਨੂੰ ਮੈਂ ਵੀਡੀਓ ਜਦੋਂ ਵਿਖਾਵਾਂਗਾ ਨਾ, ਤੁਸੀਂ ਹੈਰਾਨ ਹੋ ਜਾਓਗੇ ਵੀ ਸਿਰਫ ਪਿਛਵਾੜੇ ਤੇ, ਸਿਰਫ ਪਿਛਵਾੜਾ ਜਦੋਂ ਹੁੰਦਾ, ਪਿਛਵਾੜਾ ਹੁੰਦਾ ਹੈ, ਵੀ ਤੂੰ ਜਿਮ ਕਰਨ ਗਈ ਹੈ ਕਿ ਰੀਲ ਬਣ ਗਈ ਹੈ? ਫਿਰ ਮੈਨੂੰ ਸਮਝ ਆਈ। ਪਹਿਲਾਂ ਮੈਂ ਸੋਚਦਾ ਸੀ ਵੀ ਯਾਰ ਇਹ ਵੀਡੀਓ ਕੀ ਸਿਸਟਮ ਆ, ਕੀ ਅਹ, ਚੱਲਦਾ, ਕਿਵੇਂ ਚੱਲਦਾ ਸਿਸਟਮ।
ਇੱਕ ਮਿੰਟ।
ਮੈਂ ਨਾ ਯਾਰ ਇੰਨਾ ਹੈਰਾਨ ਹੋਇਆ ਵੇਖ ਕੇ। ਮੈਂ ਨਾ ਜਦੋਂ ਉਹਦੀ ਵੀਡੀਓ ਵੇਖੀ ਨਾ, ਅਹ ਭਰਾ ਉਹਦੀ ਘਰ ਵਾਲੀ ਦੀ, ਜਨਾਨੇ ਦੀ, ਜਨਾਨਾ ਗੇ ਦੀ ਸਾਲੇ ਦੀ, ਉਹ ਗੇ ਦੀ ਬੁੜੀ ਜਦੋਂ ਗਈ ਜਿਮ, ਉਹ ਸਾਲੀਆਂ ਜਿਮ ਜਾਂਦੀਆਂ ਨੇ, ਠੀਕ ਏ। ਇਹ ਪਚਵੰਜਾ ਕਿਲੋ ਦਾ ਮਤੀਰਾ ਹੈਗਾ ਉਹਦੇ ਪਿੱਛੇ ਇੱਕ, ਜਿਹੜੀ Kritika Malik ਏ, ਉਹ ਪਚਵੰਜਾ ਕਿਲੋ ਦਾ ਮਤੀਰਾ ਨਾ, ਪਤਾ ਕੀ, ਜਦੋਂ ਜਾਂਦੀ ਹੈ ਨਾ, ਠੀਕ ਹੈ, ਸਿਰਫ ਬਾਕਸ ਪਚਵੰਜਾ ਕਿਲੋ ਦੇ ਮਤੀਰੇ ਤੇ ਹੁੰਦਾ ਹੈ। ਮੈਂ ਤਾਂ ਵੇਖ ਕੇ ਹੈਰਾਨ ਆ ਵੀ ਕੈਮਰੇ। ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ ਰੁਕੋ ਯਾਰ, ਇੱਕ ਮਿੰਟ। ਪਾਉਸ ਡੰਡਾ ਕਿੱਧਰ ਗਿਆ ਯਾਰ?
ਬਹੁਤ ਨਾ ਕਰ।
ਇੱਕ ਮਿੰਟ, ਇੱਕ ਮਿੰਟ, ਡੰਡਾ ਲੈ ਆਵਾਂ ਇੱਕ ਕੋਲ। ਇਹ ਤੁਹਾਡੀ ਹੋਣੀ ਮਾਰਕੀਟ ਆਈ ਤੇ ਮੱਛੀ ਕੰਡਾ ਇੱਕ ਮੈਂ ਕਰ ਲਵਾਂ ਮੱਛੀ ਕੰਡਾ।
ਪਿਛਾਂ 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 ਹੋ ਕੈਮਰੇ ਵਿੱਚ ਉਹ ਯਾਰ।
ਹੁਣ ਤੁਹਾਨੂੰ ਦੂਜੀ ਵੀਡੀਓ ਵਿਖਾਣਾ ਇਹਦੀ। ਇੱਕ ਮਿੰਟ। ਇਹ ਐਡੇ ਬੰਦੇ ਯਾਰ ਮੂੰਹ ਵਿੱਚ ਪਿਛਾਂ। ਹੁਣ ਤੁਹਾਨੂੰ ਇਹ ਟੈਂਪੂ ਦੀ ਇੱਕ ਹੋਰ ਵੀਡੀਓ ਵਿਖਾਣਾ। ਆਹ ਵੇਖੋ ਵੀਡੀਓ,
ओए माँ, ओ मेरे पैर, ओ तुम्हारी कसम सच में।
ਤੁਸੀਂ ਵੀਡੀਓ ਵੇਖੋ, ਤੁਹਾਨੂੰ ਨਾਲ ਲਾ ਦਾਂਗੇ ਯਾਰ।
मैंने अच्छा झूठ मत बोलना, वहाँ का वेट कितना है बताओ ना, फिर भी अंदाजा लगा लो।
ਇਹ ਹੁਣ ਮੋਟੀ ਮੁਸ਼ਕੀ, ਠੀਕ ਹੈ। ਪਹਿਲੀ ਗੱਲ ਤਾਂ ਯਾਰ ਐਡਾ ਗੰਦਾ ਮੁਸ਼ਕ ਕ੍ਰਿਤਿਕਾ, ਪਲੀਜ਼ ਯਾਰ ਕੁਛ ਸੈਂਟ ਲਾ ਲਿਆ ਕਰ, ਤੇਰੀ ਕੱਛਾਂ ਬੜਕੀਆਂ ਪਈਆਂ ਨੇ।
सत्तर एक किलो के मैंने पंद्रह बीस वो निकाल थे, रैप निकाल थे, मेरी हालत हो गई खराब आज।
ਦੂਜੀ ਗੱਲ ਇਹ ਵੀ ਤੂੰ ਆ ਜਿਹੜਾ ਪਾ ਕੇ ਆਣੀ ਹੈ ਕਸਟਮਰ ਦਾ, ਵੀ ਤੇਰਾ ਮਕਸਦ ਕੀ ਹੈ? ਵੀ ਬੈਕ ਸਿਰਫ ਸਿਰਫ ਬੈਕ ਵਧਾਣੀ ਕਿ ਘਟਾਣੀ, ਠੀਕ ਹੈ। ਮਤੀਰਾ ਪਲੀਜ਼ ਛੋਟਾ ਕਰ, ਠੀਕ ਹੈ। ਜੇ ਤੈਨੂੰ ਕੁਝ ਹੋਰ ਚਾਹੀਦੀ ਚੀਜ਼ ਤੇ ਬੇਸ਼ੱਕ ਮਿਲੇਗੀ। ਤੇ ਇੱਕ ਤੈਨੂੰ ਇਹਨਾਂ ਦੀ ਹੋਰ ਵੀਡੀਓ ਵਿਖਾਣੇ ਆ। ਤੇ ਆਹ ਵੇਖੋ ਇੱਕ ਵੀਡੀਓ ਇੱਕ ਇਹਨਾਂ ਦੀ, ਆਹ ਇਹ ਆਹ ਵੇਖੋ, ਧਿਆਨ ਨਾਲ ਵੇਖਿਆ ਜੇ। ਬਾਤ ਛੋਰਾ ਕਰਤਾ ਬੇਸ ਪੇ। ਬੇਸ ਮਤਲਬ ਸਮਝਦੇ ਪਏ ਨਾ ਕਿਹੜੀ ਬੇਸ? ਇਹਨੇ ਨਾ ਬੇਸ ਦਾ ਇੰਨਾ ਬੁਰਾ ਹਾਲ ਕੀਤਾ ਹੈ ਨਾ, ਤੇ ਇਹ ਜਵਾਕਾਂ ਨੂੰ ਯਾਰ ਇੰਨਾ ਖਰਾਬ ਕੀਤੀ ਖੜੀਆਂ ਨੇ। ਜਿਮ ਜਾਣਾ ਹੁੰਦਾ ਇਹਨਾਂ ਨੇ, ਕੈਮਰੇਮੈਨ ਹੁੰਦੇ ਨੇ ਨਾਲ, ਠੀਕ ਹੈ, ਕੈਮਰਾਮੈਨ ਨਾਲ ਹੁੰਦਾ ਇਹਨਾਂ ਦੇ, ਤੇ ਇਹ ਉੱਥੇ ਜਾ ਕੇ ਇੰਨਾ ਗੰਦ ਪਾਉਂਦੀਆਂ ਨੇ, ਇੰਨਾ ਗੰਦ ਘੋਲਦੀਆਂ ਨੇ। ਸਿਰਫ ਬੈਕ ਦੀ ਵੀਡੀਓ, ਸਿਰਫ ਬੈਕ ਦੀ। ਤੇ Armaan Malik ਐਡਾ ਯਾਰ ਬੰਦਾ ਟੈਂਪੂ ਯਾਰ, ਠੀਕ ਹੈ। ਮੈਂ ਤਾਂ ਵੇਖ ਕੇ ਹੈਰਾਨ, ਟੈਂਪੂ ਆਦੀ ਬੁੜੀ ਤੇ ਬੈਗ ਵਿਖਾਈ ਜਾਂਦਾ ਵਿਊ ਲੈਣ ਵਿੱਚ। ਆਹ ਵੇਖ ਹੁਣ ਦੀ ਵੀਡੀਓ ਵੇਖੋ ਇੱਕ ਤੁਹਾਨੂੰ। ਹੁਣ ਵੇਖੋ ਬੱਚਾ ਹੋਣ ਵਾਲਾ ਹੈ, ਠੀਕ ਹੈ। ਵੀ ਸਾਲਿਓ ਸ਼ਰਮ ਕਰੋ, ਸਾਡਾ ਕਿਉਂ ਕਲਚਰ ਖਰਾਬ ਕਰਦੇ ਪਏ ਜੇ? ਤੁਹਾਡੇ ਪਿੱਛੇ ਲੱਗ ਕੇ ਸਾਡੇ ਪੰਜਾਬ ਖਰਾਬ ਹੋਇਆ ਜਾਂਦਾ ਹੈ। ਵੀ ਕੰਜਰੋ, ਬੇਬੀ ਬੰਪ ਇਹ ਵਿਖਾਉਣ ਵਾਲੀ ਚੀਜ਼ ਹੁੰਦੀ? ਬੇਬੀ ਬੰਪ ਅਗੇ ਯੂਟਿਊਬ ਤੇ ਮੇਰਾ ਬੇਬੀ ਬੰਪ ਐਡਾ ਹੋ ਗਿਆ। ਆ ਵੇਖ Kritika Malik, ਸਾਲੀਏ ਤੇਰਾ ਬੇਬੀ ਬੰਪ ਹੈ ਜਾਂ ਕੱਢਾਂਗੇ ਨਾ ਅਸੀਂ। ਗੁੱਸਾ ਚੜਦਾ ਪਿਆ ਮੈਨੂੰ ਬਹੁਤ ਜ਼ਿਆਦਾ। ਸਾਡੇ ਜਵਾਕ ਯਾਰ ਇਹ ਚੀਜ਼ਾਂ ਵਹਿੰਦੇ ਨੇ। ਸਾਡੀਆਂ ਮਾਵਾਂ ਸਾਡੇ ਟਾਈਮ 'ਚ ਜਦੋਂ ਬੱਚੇ ਹੁੰਦੇ ਸੀ ਨਾ, ਤੇ ਉਹ ਘਰੋਂ ਬਾਹਰ ਨਹੀਂ ਨਿਕਲਦੀਆਂ ਸੀ, ਤੇ ਉਹ ਐਡੇ ਐਡੇ ਸੂਟ ਪਾਏ ਹੁੰਦੇ ਸੀ, ਤੇ ਇਹ ਖੁਸ਼ ਹੋ ਕੇ ਹਮਾਰਾ ਬੇਬੀ ਬੰਪ, ਹਮ ਦੋਨੋਂ ਪ੍ਰੈਗਨੈਂਟ ਹੋ ਗਏ। ਆਹ ਦੋਵੇਂ ਇਕੱਠੀਆਂ ਪ੍ਰੈਗਨੈਂਟ ਹੋਈਆਂ ਨੇ, ਪਤਾ ਨਹੀਂ ਕੀ ਯਾਰ, ਸ਼ਾਇਦ ਮੈਨੂੰ ਲੱਗਦਾ ਪਿਆ ਏ ਗਾਲ ਤਾਂ ਨਹੀਂ ਕੱਢਣਾ ਚਾਹੁੰਦੇ ਆਪਾਂ, ਹਾਂ ਸ਼ਾਇਦ। ਪਰ ਪਰ ਮੈਂ ਇੱਕ ਗੱਲ ਇਹ ਕਹਿਣਾ ਚਾਹਣਾ, ਆਹ ਕਪੜਾ ਵੇਖੋ, ਆਹ ਕਪੜਾ ਵੇਖੋ ਵੀ ਕੈਮਰਾਮੈਨਾਂ ਨਾਲ ਲਾਇਆ ਹੈ ਸਿਰਫ। ਇਹ ਜਿਮ ਜਾਂਦੀਆਂ ਨੇ ਸਿਰਫ ਵੀਡੀਓ ਬਣਾਉਣ ਪਿੱਛੇ। ਵੀ ਇਹਦੀ ਹੁਣ ਪਿੱਛੇ ਕਪੜਾ ਮਸ਼ੀਨ ਦੇ ਵਿੱਚ ਕਿੰਨਾ ਫਸਿਆ ਪਿਆ, ਕੈਮਰਾਮੈਨ 'ਚ ਸਾਫ਼ ਦਿਸਦਾ ਪਿਆ। ਇਹ ਕਹਿੰਦੇ ਨੇ ਵੀ ਲੋਕੀ ਕਪੜਾ ਵੇਖਣ ਪਿੱਛੋਂ, ਹੁਣ ਲੋਕਾਂ ਦੀ ਨਿਗਾਹ ਕਪੜੇ 'ਚ ਪਵੇਗੀ ਤਾਂ ਵਿਊ ਆਣਗੇ। ਕਪੜਾ ਸਮਝਦੇ ਹੀ ਹੈ ਨਾ, ਕਪੜਾ ਮਸ਼ੀਨ ਸਾਡੇ ਏਰੀਏ 'ਚ ਕਹਿੰਦੇ ਨੇ ਮਸ਼ੀਨ ਕਪੜਾ ਖੋਦ ਗਈ, ਇਹਦੀ ਮਸ਼ੀਨ ਕਪੜਾ ਖੋਦੀ ਖੜੀ ਹੁਣ, ਠੀਕ ਹੈ। ਤੇ ਇਹ ਹੁਣ ਦਾ ਕੱਢਣਾ ਫਰਜ਼ ਨਹੀਂ ਬਣਦਾ ਸੀ। ਆਹ ਵੀਡੀਓ ਤੁਸੀਂ ਤੁਹਾਨੂੰ ਜਦੋਂ ਵਿਖਾਵਾਂਗੇ ਨਾ, ਉੱਤੇ ਲਾਵਾਂਗੇ, ਤੁਸੀਂ ਆਪੇ ਕਹੋਗੇ, ਫੋਕਸ ਕਰਾਂਗੇ ਸਪੈਸ਼ਲ ਵੀ ਐਡੀਆਂ ਯਾਰ ਬਸ਼ਰਮਾਂ। ਤੇ ਇਹ ਨਾ ਕੁੜੀਆਂ ਕਹਿੰਦੇ ਤੁਸੀਂ ਸਾਡੀਆਂ ਜਿਹੜੀ ਕੁੜੀਆਂ ਗਈਆਂ ਸੀ, ਤੁਸੀਂ Arman Malik ਦੇ ਵਲੋਗ ਵੇਖਦੇ ਹੁੰਦੇ ਜੇ? ਮੈਂ ਕਿਹਾ ਯਾਰ ਉਹਦੀ ਹੈਲਥ, ਉਹ ਕਹਿੰਦੇ ਚੈਨਲ ਹੈਗਾ ਹੈਲਥੀ ਫਿਟਨੈਸ। ਮੈਂ ਕਿਹਾ ਵੀ ਚਲੋ ਠੀਕ ਹੈ। ਜਦੋਂ ਵੀਡੀਓ ਵੇਖੀਆਂ, ਠੀਕ ਹੈ, ਜਿਮ ਵਾਲੀਆਂ ਸਾਰੀਆਂ ਐਂ ਜ਼ਰਾ ਕਰਕੇ, ਫਿਰ ਮੇਰੀ ਸਕੀਮ ਤਾਂ ਭਲਾ ਬਣੀ ਹੈ ਇੱਥੇ ਇੱਕ ਆ ਮੂਲੀ ਜਿਹੜੀ Kritika Malik ਹੈ ਨਾ, ਸਰ ਸੋਰੀ Kritika Malik, ਮੇਰੇ ਤੈਨੂੰ ਕੁਝ ਕਹਿਣ ਦਾ ਮਕਸਦ ਨਹੀਂ ਸੀ, ਸਿਰਫ ਤੈਨੂੰ ਸਿਰਫ ਤੈਨੂੰ ਆ ਮੂਲਾ ਤੱਕਣਾ ਨਹੀਂ ਮਾਰਨਾ ਹੈ।
ਮੂਲੀ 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 ਜਾ ਇਹਦੇ ਦੋ ਬੱਚੇ ਦੇ ਕਰ ਕੋਈ ਨਾ
ਵੀ ਜੇ ਤੈਨੂੰ ਪਛਵਾੜਾ ਵਿਖਾਣ ਦਾ ਇੰਨਾ ਸ਼ੌਂਕ ਹੈ, ਇੰਨਾ ਜ਼ਿਆਦਾ, ਤੇ ਤੈਨੂੰ ਐਂ ਚਾਹੀਦਾ ਤੇ ਐਂ ਚਾਹੀਦਾ ਤੇ ਸਾਰਾ ਸੈੱਟ ਹੋ ਜਾਣਾ।
ਨਾ ਹੀ ਚਾਹੀਦਾ।
ਇਹ ਖਾ ਯਾਰ ਮੂਲੀ ਖਾ, ਫੂਸੀ ਆਵੇਗੀ ਪਿੱਛੋਂ, ਠੀਕ ਹੈ, ਤੇ ਕੰਮ ਸੈੱਟ ਹੋ ਜਾਣਾ ਤੇਰਾ, ਠੀਕ ਹੈ। ਪਛਵਾੜਾ ਵਿਖਾਣ ਦੀ ਕੀ ਲੋੜ ਹੈ? ਕੈਮਰਾਮੈਨ ਤੁਸੀਂ ਨਾਲ ਲੈ ਕੇ ਜਾਂਦੇ ਜੇ ਭੈਣ ਚੋਦ। ਕੈਮਰਾਮੈਨ ਕੀ, ਕੈਮਰਾਮੈਨ ਇੱਕ ਮੁੰਡਾ, ਕੈਮਰਾਮੈਨ ਇੱਕ ਪਛਵਾੜਾ ਵੇਂਦਾ, ਮਤੀਰਾ ਵੇਂਦਾ ਤੁਹਾਡਾ, ਠੀਕ ਹੈ। ਮਤੀਰਾ ਵੇਖ ਕਿਉਂ ਨਜ਼ਾਰੇ ਲੈਂਦਾ ਹੈ, ਉਹ ਮਾਸਟਰਬੇਸ਼ਨ ਕਰੇਗਾ, ਠੀਕ ਹੈ। ਉਹ ਕੀ ਫਾਇਦਾ ਹੈ? Armaan Malik ਸਾਰਾ ਸ਼ਰਮ ਕਰ ਲੈ, ਸ਼ਰਮ ਨਾਂ ਦੀ ਚੀਜ਼ ਹੁੰਦੀ, ਪੈਸਾ ਸਾਰਾ ਕੁਝ ਨਹੀਂ ਹੁੰਦਾ, ਇੱਜ਼ਤ ਸਭ ਕੁਝ ਹੁੰਦੀ ਏ। ਤੇ ਤੂੰ ਬਾਲਾਂ ਨੂੰ ਖਰਾਬ ਨਾ ਕਰ, ਸਾਡੇ ਏਰੀਏ ਦੇ ਬਾਲ ਤੈਨੂੰ ਵੇਖ ਵੇਖ ਕੇ ਬੜੇ ਖਰਾਬ ਹੋਏ ਪਏ ਨੇ। ਤੇ ਨਹੀਂ ਤਾਂ ਆਹ ਮੂਲੇ ਤੇ ਸਾਡੇ ਬਾਰਡਰ ਤੇ ਮਿਲਦੇ ਨੇ। ਤੇ ਇੱਕ ਮਿੰਟ ਹੋਰ ਵੱਡਾ ਵਿਖਾਣਾ। ਮੇਰਾ ਮਕਸਦ ਤੁਹਾਨੂੰ ਮੂਲਾ ਵਿਖਾਉਣ ਦਾ ਪਤਾ ਕੀ ਏ? ਮੇਰਾ ਮਕਸਦ Kritika ਤੇ Payal ਨੂੰ ਮੂਲਾ ਵਿਖਾਉਣ ਦਾ ਇਹ ਹੈਗਾ ਵੀ ਇਹ ਮੂਲਾ ਖਾਓ, ਠੀਕ ਹੈ, ਇੱਥੋਂ ਸਟਾਰਟ ਕਰੋ, ਖਾਓ ਪੂਰਾ, ਖਾਓ ਮੂਲਾ ਪੂਰਾ, ਠੀਕ ਹੈ।
ਲਓ ਨਾ, ਲਓ ਨਾ, ਲਓ ਨਾ, ਲਓ ਨਾ।
ਹਾਂ, ਜੇ ਤੁਸੀਂ ਪੂਰਾ ਮੂਲਾ ਖਾਓਗੇ ਤੇ ਕੰਮ ਸੈੱਟ ਹੋਵੇਗਾ ਤੁਹਾਡਾ। ਤੇ ਇੱਕ ਇੰਸਟਾਗ੍ਰਾਮ ਤੇ ਨਾ ਪਲੀਜ਼ ਬੈਕ ਐਂਡ ਫਰੰਟ ਜਿਹਦੇ ਚ ਕਪੜਾ ਫਸਿਆ ਹੋਵੇ ਪਿੱਛੇ, ਉਹ ਵੀਡੀਓ ਨਹੀਂ ਆਣੀ ਚਾਹੀਦੀ ਯਾਰ। ਬੱਚੇ ਇੰਨੇ ਖਰਾਬ ਯਾਰ, ਇੰਨੇ ਦੁਖੀ ਯਾਰ, ਮੈਂ ਤਾਂ ਯਾਰ ਵੇਖ ਕੇ ਹੈਰਾਨ ਆ ਸੱਚੀ ਯਾਰ। ਸਿੱਧੂ ਮੂਸੇ ਵਾਲਾ ਗੱਲ ਕਹਿ ਗਿਆ ਸੀ ਵੀ ਰੱਬ ਕਿੱਥੇ ਹੈਗਾ, ਉਹਨੇ ਦੋ ਸੌ ਪਚਾਨਵੇਂ ਗਾਣੇ 'ਚ ਗੱਲ ਕੋਈ ਐਵੇਂ ਦੀ ਕੀਤੀ ਸੀ, ਮੈਨੂੰ ਯਾਦ ਨਹੀਂ ਹੈਗੀ। ਤੇ ਮੇਰੀ ਗੱਲ ਸੁਣ, ਜਿਹੜੀ ਕੁੜੀ ਕਹਿੰਦੀ ਸੀ ਨਾ, ਇੱਕ ਪਹਿਲੀ ਵੀਡੀਓ ਮੈਂ ਗੱਲ ਕੀਤੀ, ਉਹ ਕਹਿੰਦੀ ਵੀ ਮੈਂ ਅੰਦਰ ਗਈ ਫਾਈਵ ਸਟਾਰ ਹੋਟਲ 'ਚ, ਮੈਨੂੰ ਨਾ ਕੁਛ ਨਹੀਂ ਲੱਭਿਆ ਵਿੱਚੋਂ, ਠੀਕ ਹੈ, ਵੀ ਮੈਂ ਐਵੇਂ ਆ ਗਈ। ਤੇ ਕੰਜਰੀ ਇਹ ਕੀ ਸੀ ਕਿਨੇ ਕਰਨੀ ਸੀ? ਨਹੀਂ ਤੂੰ ਕੀ ਸੀ ਕਰ ਉੱਥੇ, ਕਾ ਤੇ ਕੀ ਸੀ ਕਰ, ਕਾ ਵਾਧੂ ਹੈਗਾ, ਜਿੰਨੀ ਤੈਨੂੰ ਬੁੰਡ ਧੋਣ ਦੀ, ਪਛਵਾੜਾ ਧੋਣ ਦੀ ਥਾਂ ਨਹੀਂ ਲੱਭੀ, ਮੰਨ ਕੇ ਚੱਲ। ਤੇ ਆ ਕੰਘੇ ਤਾਂ ਹੁੰਦੇ ਨੇ, ਆ ਕੰਘਾ ਲੈ ਅਸੀਂ ਤੇਰਾ ਕਰਕੇ ਅਸੀਂ ਕੀਸੀਆਂ ਜਿੰਨੀਆਂ ਮਰਜ਼ੀ ਕਰ, ਠੀਕ ਹੈ। ਤੂੰ ਕਿਉਂ ਨਹੀਂ ਧੋਤਾ ਪਛਵਾੜਾ? ਫਾਈਵ ਸਟਾਰ ਹੋਟਲ 'ਚ ਫਿਰ ਕੀ ਕਰਨ ਕੀ ਗਈ ਹੈ? ਕਿ ਫਿਰ ਫਿਰ ਤੂੰ ਵੀ ਮੂਲੀਆਂ ਖਾਣ ਗਈ ਹੈ ਸਲਿਮ ਫਿਟ ਹੋਣ ਵਾਸਤੇ ਜਾਂ ਲੀਨ ਬੋਡੀ ਕਰਨ ਵਾਸਤੇ ਮੂਲੀਆਂ ਖਾਣ ਗਈ ਹੈ ਤੂੰ?
ਬੰਦਾ ਪੁੱਛਣ ਵਾਲਾ ਹੋਵੇ, ਜੇ ਤੇਰੇ ਕੋਲ ਪਛਵਾੜਾ ਨਹੀਂ ਧੋਤਾ ਗਿਆ ਤੇ ਤੂੰ ਰੋਟੀ ਖਾਣ ਜੁੱਪ ਗਈ ਏ, ਠੀਕ ਏ, ਤੇਰੇ ਕੋਲ ਨੈਪਕਿਨ ਹੈਗੇ ਸੀ, ਪਛਵਾੜਾ ਨਹੀਂ ਧੋਤਾ ਗਿਆ। ਚਲ ਅਸੀਂ ਤਾਂ ਮਾੜੇ ਬੰਦੇ ਆ, ਸਾਨੂੰ ਨਹੀਂ ਪਤਾ ਸੀ, ਵੀਡੀਓ ਵੇਖ ਵੇਖ ਕੇ ਗੱਲ ਕਰੀਦਾ, ਠੀਕ ਹੈ, ਤੁਹਾਨੂੰ ਪਤਾ ਹੀ ਆ ਸਾਡਾ ਕੀ ਹਿਸਾਬ ਹੈ, ਐਨਕ ਲਾਈ ਹੈ ਵੈਸੇ, ਮੈਂ ਕਿਹਾ ਟੋਰ ਜੀ ਬਣ ਜਾਵੇਗੀ। ਤੇ ਬਾਕੀ ਨਾ ਮੈਂ ਇੱਕ ਗੱਲ ਕਹਿਣਾ ਕੁੜੀਏ, ਜਿਹੜੀ ਤੂੰ ਫਾਈਵ ਸਟਾਰ ਹੋਟਲ 'ਚ ਗਈ, ਪਤਾ ਨਹੀਂ ਕ੍ਰਿਤਿਕਾ ਸੀ ਕਿ Payal ਸੀ, ਮੈਂ ਵੀਡੀਓ ਵੇਖੀ ਏ। ਜੇ ਪਛਵਾੜਾ ਨਾ ਧੋਤਾ ਜਾਵੇ ਨਾ, ਇੱਕ ਤੁਹਾਨੂੰ ਤਰੀਕਾ ਦੱਸਣਾ, ਤੇ ਤੁਸੀਂ ਨਾ ਮੇਰਾ ਨੰਬਰ ਲਓ ਤੇ ਐਸ ਡਿੱਲ ਮਿਲਦੇ ਨੇ। ਅਸੀਂ ਪਤਾ ਕੀ ਕਰਦੇ ਹੁੰਦੇ ਛੋਟੇ ਹੁੰਦੇ, ਜਦੋਂ ਅਸੀਂ ਛੋਟੇ ਹੁੰਦੇ ਜਾਂਦੇ ਹੁੰਦੇ ਸੀ ਨਾ, ਐਵੇਂ ਜਿਵੇਂ ਤੁਸੀਂ ਗਏ ਜੇ, ਅਸੀਂ ਨਾ ਡਿੱਲ ਨਾਲ ਪੁੱਛਦੇ ਸੀ ਤੇ ਫਿਰ ਐਂ ਤੁਰਦੇ ਹੁੰਦੇ ਸੀ ਵੀ ਨਾਲ ਨਾ ਲੱਗ ਜਾਵੇ। ਤੇ ਤੂੰ ਕਹਿੰਦੀ ਵੀ ਧੋਤਾ ਹੀ ਨਹੀਂ, ਠੀਕ ਹੈ, ਤੂੰ ਕਹਿੰਦੀ ਮੈਂ ਨੈਪਕਿਨ ਲਾਣਾ ਨਹੀਂ, ਤੇ ਫਿਰ ਕੰਘਾ, ਇਹ ਕੰਘੇ ਤਾਂ ਹੁੰਦਾ ਹੀ ਏ, ਇਹਦੇ ਨਾਲ ਘਸਾਈ ਚੰਗੀ ਹੋ ਜਾਂਦੀ ਏ, ਘਸਾਈ ਕਿੱਡੀ ਵਧੀਆ ਹੋਵੇਗੀ ਇਹਦੇ ਨਾਲ। ਕੁੜੀਏ ਕੰਮਾਂ ਤੋਂ ਬਚੋ, ਠੀਕ ਏ, ਬੱਚਿਆਂ ਨੂੰ ਬੱਚਿਆਂ ਨੂੰ ਨਾ ਖਰਾਬ ਕਰੋ। ਹੁਣ ਤੁਹਾਨੂੰ ਵੇਖ ਕੇ ਬੱਚੇ, ਕ੍ਰਿਤਿਕਾ ਖਾਸ ਕਰਕੇ ਤੈਨੂੰ, ਤੇਰੀ ਜਿਹੜੀ ਵੀਡੀਓ ਹੁੰਦੀਆਂ ਨੇ ਨਾ ਐਡੀਆਂ ਨਾਮੁਰਾਦ, ਤੇ ਤੇਰਾ ਘਰ ਵਾਲਾ ਐਡਾ ਨਾਮੁਰਾਦ ਇਨਸਾਨ। ਹਾਲੀਵੁੱਡ ਫਿਲਮਾਂ ਅਸੀਂ ਜ਼ਰੂਰ ਵੇਖੀ ਦਾ, ਭਾਵੇਂ ਕਿ ਬਾਰਡਰ ਪੱਟੀ ਦੇ ਆ, ਜਿਹਦੇ ਚ ਗੱਲ ਨਹੀਂ ਕਹਿੰਦੇ ਬਾਹਰ ਮੇ ਜਾਓ, ਤੇਰਾ ਕੰਮ ਉਹੀ ਹੈ Armaan Malika, ਬਾਹਰ ਮੇ ਜਾਓ ਵਾਲਾ, ਠੀਕ ਹੈ। ਕੰਜਰਾ ਤੇਰੀਆਂ ਦੋ ਬੁੜੀਆਂ ਨੇ, ਪਤਾ ਹੈ ਤੇਰੀ ਦੋ ਬੁੜੀਆਂ ਤੂੰ ਕਾਹਦੇ ਵਾਸਤੇ ਲਈਆਂ ਹੋਈਆਂ ਨੇ? ਵਿਊ ਲੈਣ ਵਾਸਤੇ ਤੇ ਇਹ ਖਾਣ ਵਾਸਤੇ ਵੀ ਪੈਸਾ ਆਵੇਗਾ। ਤੇ ਤੈਨੂੰ ਸ਼ਰਮ ਇੰਨੀ ਨਹੀਂ ਆਉਂਦੀ, ਕੈਮਰਾ ਮੈਂ ਨਾਲ ਲੈ ਕੇ ਜਾਂਦਾ ਤੇ ਤੂੰ ਫੋਕਸ ਸਿਰਫ ਤੇਰਾ ਬੈਕ ਤੇ ਪਛਵਾੜੇ ਮਤੀਰੇ ਤੇ ਹੁੰਦਾ ਹੈ। ਪਚਵੰਜਾ ਕਿਲੋ ਦਾ ਮਤੀਰਾ ਹੁੰਦਾ ਅੱਗੇ ਹੈਗਾ, ਠੀਕ ਹੈ, ਤੂੰ ਕਹਿੰਦਾ ਸਤਵੰਜਾ ਅਠਵੰਜਾ ਕਿਲੋ ਦਾ ਹੋ ਜਾਵੇ ਮਤੀਰਾ, ਮਤੀਰਾ ਵੀ ਨਹੀਂ ਸਮਝਦੇ ਵੇ ਨਾ ਮਤੀਰਾ, ਠੀਕ ਹੈ, ਸੱਠ ਕਿਲੋ ਮਤੀਰਾ ਹੋ ਜਾਵੇ ਤੇ ਚੱਲ ਵਿਊ ਵਾਧੂ ਆਣ। ਸ਼ਰਮ ਕਰੋ, ਕੋਈ ਚੱਜ ਦਾ ਕੰਟੈਂਟ ਬਣਾਓ ਯਾਰ। ਕੱਛੀਆਂ ਪਾ ਕੇ ਭੈਣ ਚੋ ਜਿਮ 'ਚ ਵਰਕਆਊਟ ਕਰਕੇ ਹੈਲਥੀ ਫਿਟਨੈਸ ਚੈਨਲ ਦਾ ਨਾਮ ਰੱਖ ਕੇ ਤੁਸੀਂ ਗੰਦ ਪਾ ਛੱਡਿਆ ਯਾਰ, ਜਵਾਕਾਂ ਨੂੰ ਖਰਾਬ ਕਰ ਛੱਡਿਆ। ਹੋਰ ਵੀਡੀਓ ਵੀ ਵਾਧੂ ਹੀ ਨੇ, ਮੈਨੂੰ ਅਜੇ ਨਾ ਪੂਰਾ roast ਲਾਉਣਾ ਨਹੀਂ ਆਉਂਦਾ ਥੰਬਨੇਲ ਵਗੈਰਾ ਵਿੱਚ, ਨਹੀਂ ਤਾਂ ਮੈਂ ਤੁਹਾਡੀ ਇੰਝ ਹੀ ਰੀਲ ਬਣਾਉਣੀ ਸੀ ਨਾ। ਮੈਨੂੰ ਆਵਾਜ਼ ਲਾ ਲੈਣ ਦਿਓ, ਮੈਨੂੰ ਕਮੈਂਟ ਵੀਰ ਬਣ ਕੇ ਕਰਿਆ ਜੇ ਵੀ ਕਿਵੇਂ ਤਰ੍ਹਾਂ ਥੰਬਨੇਲ ਬਣਦਾ ਤੇ ਵੀਡੀਓ ਕਿਵੇਂ ਐਡ ਕਰੀਦਾ। ਮੈਂ ਤੁਹਾਨੂੰ ਐਂ ਵਿਖਾਉਂਦਾ ਸੀ ਨਾ, ਐਡ ਕਰਨ ਦੀ ਕੋਸ਼ਿਸ਼ ਕਰਾਂਗਾ। ਤੇ ਬਾਕੀ ਮੇਰੀ ਇੱਕ ਇਹ ਬੇਨਤੀ ਹੈਗੀ ਏ Armaan Malik ਜਨਾਨੇ ਨੂੰ, ਕਿਉਂਕਿ this is a ਜਨਾਨਾ, this is a ਬਹੁਤ ਗਏ ਗੇ ਬੰਦਾ। ਇਹਦੀ ਜਨਾਨੀਆਂ ਦੋ ਅਲੱਗ ਸੌਂਦੀਆਂ ਨੇ ਅਲੱਗ ਕਮਰੇ 'ਚ, ਠੀਕ ਏ, ਤੇ ਉਹਨਾਂ ਦੀ ਰਹਿੰਦੀ ਆਪਸ 'ਚ ਲੜਾਈ। ਜਿਹੜੀ ਕਿ Payal Malik ਛੋਟੀ, ਉਹ ਨਾ ਪਹਿਲਾਂ ਕੱਪੜੇ ਵਧੀਆ ਪਾਉਂਦੀ ਸੀ ਯਾਰ, ਮੈਨੂੰ ਵਧੀਆ ਲੱਗਦੀ ਸੀ ਜਦੋਂ ਪਹਿਲਾਂ ਵੇਖਿਆ। ਹੁਣ ਉਹਨੇ ਇੰਨੀ ਕੱਛੀ ਪਾਈ ਹੋਈ ਤੇ ਉੱਥੇ ਨਾ ਜਿਮ ਗਈ ਤੇ ਉਹਨੇ ਪੱਦ ਮਾਰਤਾ, ਠੀਕ ਹੈ, ਜਿਮ ਦੇ ਵਿੱਚ ਵਰਕਆਊਟ ਕਰਦੀ ਪਈ ਸੀ। ਮੇਰੇ ਕੋਲ ਵੀਡੀਓ ਡਾਊਨਲੋਡ ਨਹੀਂ ਹੋਈ, ਤੁਸੀਂ ਤੁਹਾਨੂੰ ਲਿੰਕ ਭੇਜਾਂਗਾ, ਇਹ ਲਿੰਕ ਚਲਾ ਗਿਆ।
ਮਾਰਾ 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 ਸੱਚੀ।
ਉਹਨੇ ਪੱਦ ਮਾਰਤਾ ਤੇ ਐਂ ਹੱਥ ਮਾਰਿਆ, ਕਹਿੰਦੀ ਟੱਟੀ ਤੇ ਨਿਕਲ ਗਈ। ਤੇ ਫਿਰ ਨਾ ਐਂ ਤਾਂ ਕਰਕੇ ਨਾ ਜਿਵੇਂ ਮਲਾਈਕਾ ਅਰੋੜਾ ਨਹੀਂ ਜਾਂਦੀ ਜਦੋਂ ਉਹ ਪੈਪਰ ਜੀ ਆਉਂਦੇ ਨੇ, ਤੇ ਉਵੇਂ ਭੱਜਣ ਲੱਗ ਪਈ। ਜੇ ਸਾਲੀਏ ਤੇਰੀ ਟੱਟੀ ਨਿਕਲ ਗਈ ਏ ਤੇ ਤੂੰ ਫਲੱਚ 'ਚ ਵੜ, ਤੂੰ ਟੱਟੀ ਪਤਲੀ ਐ, ਤੈਨੂੰ ਟੱਟੀਆਂ ਲੱਗੀਆਂ ਹੋਈਆਂ ਨੇ, ਤੂੰ ਜਿਮ 'ਚ ਆ ਹੀ ਨਾ, ਠੀਕ ਏ।
ਕਦੇ ਆਈ ਨਾ।
ਜਿਮ 'ਚ ਤੇਰਾ ਆਉਣ ਦਾ ਮਕਸਦ ਕੀ ਸੀ? ਤੁਸੀਂ ਤੁਹਾਡਾ ਮਕਸਦ ਇੱਕੋ ਹੁੰਦਾ ਵੀ ਜਿਮ 'ਚ ਆ ਕੇ ਵੀਡੀਓ ਬਣਾਉਣਾ, ਠੀਕ ਏ, ਪੇਛਾ ਵਿਖਾਣਾ, ਪੇਛਾ ਮਤਲਬ ਬੈਕਗਰਾਉਂਡ, ਠੀਕ ਏ, ਵਿਖਾਣਾ, ਫੋਕਸ ਕਰਨਾ ਹੁੰਦੇ ਤੇ ਚੰਗੀ ਤਰ੍ਹਾਂ, ਬੂਥਾ ਵਿਖਾਣਾ ਨਹੀਂ ਤੁਸੀਂ ਕੰਜਰੀਓ। ਆਹ ਕੰਜਰੀਓ ਵੱਡੀਓ ਕੰਜਰੀਓ, ਮੁਸ਼ਕਿਓ ਮੁਸ਼ਕਿਓ, ਤੁਹਾਡੀ ਮੈਂ ਗੁੱਦੜ ਕੋਟ ਇੰਝ ਹੀ ਕਰਾਂਗਾ ਨਾ, ਮੈਨੂੰ ਇਹ ਵੀਡੀਓ ਵਾਇਰਲ ਹੋ ਲੈਣ ਦਿਓ, ਤੁਹਾਡੀ ਮੈਂ ਗੁੱਦੜ ਕੋਟ ਇੰਝ ਹੀ ਕਰਾਂਗਾ ਨਾ, ਤੁਸੀਂ ਸਾਰੀ ਉਮਰ ਯਾਦ ਰੱਖੋਗੇ। ਉਹ ਬੇਲੀ ਇੱਕ ਹੈਗਾ ਰੋਸਟਰ ਇਟਲੀ ਵਾਲਾ, ਉਹ ਡੰਡੇ ਮਾਰਦਾ ਹੈ, ਠੀਕ ਹੈ, ਡੰਡੇ ਮਾਰੇ ਕੋਈ ਚੱਕਰ ਨਹੀਂ, ਬਹੁਤ ਵਧੀਆ ਗੱਲ, ਛਿੱਤਰ ਵੀ ਮਾਰਦਾ ਹੈ। ਪਰ ਮੈਂ ਕੰਮ ਪਤਾ ਕੀ ਕਰਨਾ, ਇੱਕ ਮਿੰਟ ਰੁਕੋ, ਵੀਡੀਓ ਚੱਲਣ ਦੇ ਆ, ਇੱਕ ਮਿੰਟ ਰੁਕੋ, ਬਾਅਦ 'ਚ ਕੱਟ ਕੇ ਲਾ ਦਾਂਗੇ।
ਕਿੱਧਰ ਗਈ ਮੇਰੀ ਬੇਬੋ? ਆਹ ਵੇਖੋ, ਆ ਬਿੱਲੀ ਕਿਵੇਂ ਛਾਲ ਹੋਏਗੀ, ਬਿੱਲੀ ਛਾਲਾਂ ਕਿਵੇਂ ਮਾਰਦੀ ਆ।
ਪੁਰਾਣੀ ਸੇਵ ਤੋਂ
ਆ ਕ੍ਰਿਤਿਕਾ, ਕ੍ਰਿਤਿਕਾ ਵੇਖ, ਵੇਖਣੇ ਪੁੱਤਰ।
ਮੈਂ ਅੰਦਰ ਵੀ ਵੀਡੀਓ।
ਆਏ ਰੱਬਾ, ਉਹਨੇ ਕਹਿ ਤਾ ਗਣਾ ਕ੍ਰਿਤਿਕਾ ਤੇਰੀ ਨਾ ਇੰਨਾ ਬੁਰਾ ਹਾਲ ਏ, ਤੇਰੇ ਤੇ ਸਾਡੀ ਬਿੱਲੀ ਟੱਟੀ ਧਰਮ ਨਾਲ ਨਾ ਉਹਨੂੰ ਸਵੇਰ ਦੀ ਟੱਟੀ ਕੁੱਟੀ ਖੜੀ ਏ, ਠੀਕ ਏ। ਆ ਤੇਰੀ ਵੀਡੀਓ ਵੇਖ ਕੇ ਉਹਨੇ ਦੋ ਤਿੰਨ ਵੀਡੀਓ ਵਿਖਾਈਆਂ ਨੇ ਤੇ ਉਹਨੇ ਤੇਰੇ ਤੇ ਟੱਟੀ ਕਰਨੀ ਏ। ਇੰਨੀ ਤੰਗ ਹੋਈ ਵੀ ਨਾ ਬਿੱਲੀ ਸਾਡੀ ਤੇਰੀ ਵੀਡੀਓ ਵੇਖ ਕੇ, ਉਹਨੇ ਤੇਰੀ ਵੀਡੀਓ ਵਿਖਾਈ। ਕ੍ਰਿਤਿਕਾ ਯਾਰ, ਤੂੰ ਕੰਮ ਚੱਜ ਦਾ ਕਰ ਲੈ ਯਾਰ। ਅਰਮਾਨ ਜਨਾਨੀ ਜਨਾਨੀ ਏ, ਜਨਾਨੀ ਏ, ਪੈਸੇ ਪਿੱਛੇ ਤੂੰ ਕੀ ਆਦਾ ਮਾਣ ਵਿੱਚ ਹੀ ਬੈਠਾ ਭੈਣ ਚੋਦਾ, ਜਵਾਕਾਂ ਨੂੰ ਖਰਾਬ ਕੀਤੀ ਖੜਾ। ਆ ਬਿੱਲੀ ਵੇਖ, ਬਿੱਲੀ ਐਡੀ ਸਿਆਣੀ ਏ, ਐਡੀ ਸਿਆਣੀ ਏ, ਤੇ ਇਹ ਤੁਹਾਡੇ ਵਰਗਿਆਂ ਦੇ ਨਾ ਟੱਟੀ, ਤੁਹਾਡੇ ਵਰਗਿਆਂ ਤੇ ਟੱਟੀ ਵੀ ਨਹੀਂ ਕਰਨਾ ਚਾਹਦੀ ਏ।
पीछा सिर नहीं आना उनका सिर नहीं आना चाहिए।
ਕਹਿੰਦੀ ਮੈਂ ਕਿਉਂ ਕਰਾਂ ਟੱਟੀ ਇਹਨਾਂ ਤੇ?
पीछा
ਕਰਨਾ ਚਾਹੁੰਦੀ ਪਰ ਕ੍ਰਿਤਿਕਾ ਤੇ ਕਰਨਾ ਚਾਹੁੰਦੀ ਏ। ਮੇਰੀ ਇੱਕ ਗੱਲ ਸੁਣ ਲਓ, ਬੱਚਿਆਂ ਨੂੰ ਕਰਨਾ ਖਰਾਬ ਕਰੋ ਬੰਦ, ਠੀਕ ਏ। ਤੁਸੀਂ ਯਾਰ ਕੰਟੈਂਟ ਬਣਾਓ। ਮੈਂ ਤੁਹਾਨੂੰ ਅਖੀਰ ਤੇ ਇਹ ਕਹਿਣਾ ਚਾਹਣਾ, ਮੁੱਕਦੀ ਗੱਲ, ਡਿਸਕਲਾਈਮਰ ਸਮਝੋ, ਜੋ ਮਰਜ਼ੀ ਸਮਝੋ। ਮੈਂ ਪਹਿਲਾਂ ਮੇਨ ਗੱਲ ਇਹ ਕਹਿਣਾ ਚਾਹਣਾ, I am belong to border ਪੱਟੀ, ਠੀਕ ਹੈ। ਮੇਰੀ ਲੈਂਗੁਏਜ ਤੇ ਕੋਈ ਸਵਾਲ ਨਾ ਕਰੇ। ਸਾਡੀ ਲੈਂਗੁਏਜ ਕਿਤਾਬਾਂ 'ਚ ਵਰਤੀ ਜਾਂਦੀ ਹੈ। ਸ਼ਿਵ ਕੁਮਾਰ ਬਟਾਲਵੀ, ਅਵਤਾਰ ਪਾਸ਼, ਜਿੰਨੀਆਂ ਵੀ ਕਿਤਾਬਾਂ ਨੇ ਸਾਡੀ ਲੈਂਗੁਏਜ 'ਚ ਹੁੰਦੀਆਂ ਨੇ, ਨਾ ਪੁਆਧੀ 'ਚ ਨਾ ਮਲਵਈ 'ਚ, ਠੀਕ ਹੈ।
ਪੂਰੇ ਪੰਜਾਬ 'ਚ
ਸਾਡੀ ਲੈਂਗੁਏਜ ਸਾਡੀ ਲੈਂਗੁਏਜ ਦਾ ਮਜ਼ਾਕ ਵੀ ਬਣਦਾ ਹੈ, ਠੀਕ ਹੈ, ਬਣਾਉਣਗੇ ਮਜ਼ਾਕ। ਪਰ ਮੈਂ ਇਹ ਗੱਲ ਕਹਿਣਾ, ਜੇ ਇਸ ਦਿਨ ਮੇਰੇ ਡਿੱਕੇ ਕੋਈ ਚੜ ਗਿਆ ਨਾ, ਐ ਜਾਂ ਕ੍ਰਿਤਿਕਾ ਮਲਿਕ ਵਰਗਾ ਤੇ ਇਹ ਜਾਂ, ਠੀਕ ਹੈ, ਮੈਨੂੰ ਇਹਨੇ ਰੀਪਲਾਈ ਕਰਤਾ ਜਾਂ ਕੁਛ ਵੀ, ਇਹ ਚੱਲ ਜੇ ਛੋਟੇ ਹੈਗੇ ਅਸੀਂ ਤੇ ਇਹਨਾਂ ਦਾ ਮੈਂ ਹਾਲ ਕਰਨਾ ਹੈ ਨਾ।
ਜੋ ਮੈਂ।
ਕ੍ਰਿਤਿਕਾ ਤੇਰਾ ਤਾਂ ਮਤੀਰਾ ਮੈਂ ਜਾਂ ਘਟਾਵਾਂਗਾ ਨਾ। ਇੱਥੇ ਨਾ ਡੰਡਾ ਨਾ, ਉਹ ਡੰਡਾ ਮਾਰਦਾ ਨਾ, ਜੁੱਤਾ ਮਾਰਦਾ ਵੀ ਇਟਲੀ ਵਾਲਾ ਬਿੱਲੀ। ਇੱਥੇ ਬਸ ਤੇਲ ਤੇਲ ਲਾਣਾ ਹੈ ਤੇ ਮਿਰਚ ਦੂਜੇ ਪਾਸੇ ਮਿਰਚ ਲਾਣੀ ਹੈ, ਠੀਕ ਹੈ। ਜਦੋਂ ਤੇਰੇ ਐਕਸਰਸਾਈਜ਼ ਕਰਦੀ ਹੋਵੇਗੀ ਉਹ ਟ੍ਰੈਡਮਿਲ ਤੇ, ਜਦੋਂ ਕਪੜਾ ਖੁੱਭਿਆ ਖੜਾ ਹੋਵੇਗਾ, ਮੈਂ ਤੈਨੂੰ ਇਹ ਨਹੀਂ ਕਰਨਾ ਵੀ ਤੇਲ ਲਾ ਕੇ ਵੀ ਐਂ ਕੁਛ ਹੋ ਜਾ ਕੰਮ। ਮੈਂ ਤੈਨੂੰ ਕਹਿਣਾ ਵੀ ਇਹ ਤੇਲ ਲਾਓ, ਠੀਕ ਹੈ। ਇਹਦੇ ਆ ਤੇਲ ਲਾ ਕੇ ਨਾ ਤੁਸੀਂ ਅੰਦਰ ਜਾਓ ਫਲੱਸ਼ 'ਚ ਤੇ ਤੇਲ ਮਾੜਾ ਜਿਹਾ ਰਗੜ ਲਓ ਤੇ ਕਪੜਾ ਵਿੱਚੋਂ ਆਪੇ ਨਿਕਲ ਜਾਏਗਾ। ਤੇ ਜੇ ਗੱਲ ਮਿਰਚ ਦੀ ਏ, ਮਿਰਚ ਦੀ ਇਹ ਹੈਗਾ ਪੁੱਠਾ ਕੰਮ, ਇਹ ਹੈਗਾ ਸਪੈਸ਼ਲ Payal ਵਾਸਤੇ। Payal ਤੇਰੇ ਵਾਸਤੇ ਮਿਰਚ। ਪੁੱਛ ਕਿਉਂ? ਕਿਉਂਕਿ ਕਈ ਬੰਦੇ ਵੀਡੀਓ ਆਪ ਵੇਖਦੇ ਆ, ਨਾਲ ਨਾਲ ਲਾਈ ਜਾਂਦੇ ਆ, ਪਤਾ ਨਹੀਂ ਕਿਵੇਂ। ਰਿੰਪਲ ਰਿਪਸ ਮੁੰਡਾ ਹੈਗਾ ਇੱਕ, ਉਹ ਕਰਦਾ ਐਵੇਂ ਰੋਸਟਿੰਗ, ਤੇ ਮੈਨੂੰ ਨਹੀਂ ਐਵੇਂ ਕਰਨੀ ਆਉਂਦੀ ਤੇ ਮੈਂ ਨਵਾਂ ਖਿਡਾਰੀ ਆ ਜੇ। ਬਾਕੀ ਮੈਂ roast ਐਂ ਜਾਂ ਕਰਾਂਗਾ ਨਾ, ਮੈਂ ਤੂੰ ਕੱਢ ਦਾਂਗਾ। ਤੇ ਇੱਕ ਮੇਰੀ ਗੱਲ ਸੁਣ ਲੈ ਹੋਰ ਕ੍ਰਿਤਿਕਾ, ਖਾਸ ਕਰਕੇ ਅੱਜ ਦੀ ਵੀਡੀਓ ਕ੍ਰਿਤਿਕਾ, Payal ਤੇ ਗੇ ਵਾਸਤੇ। ਕਦੇ ਵੀ ਕ੍ਰਿਤਿਕਾ ਟੈਂਪੂ ਨਾਲ ਵਿਆਹ ਨਾ। ਤੂੰ ਕਹੀ ਨਾ ਮੈਂ ਦਸ ਸਾਲ ਪੰਜ ਸਾਲ ਭੱਜੀ ਰਹੀ ਆਂ, ਤੇ ਪਾਲਕ ਪਾਲਕ ਵੀ ਕਹਿੰਦੀ, ਪਾਲਕ ਕੇ ਪਲਕ ਕਹਿੰਦੀ ਏ ਵੀ ਅਰਮਾਨ ਤੋਂ ਮੈਂ ਭੱਜੀ ਰਹੀ ਆਂ, ਵੀ ਤੂੰ ਭੱਜੀ ਰਹੀ ਆਂ ਮੰਨ ਕੇ ਚੱਲ ਉੱਥੋਂ, ਠੀਕ ਹੈ, ਪੰਜ ਸਾਲ ਚੰਗੀ ਰਹੀ ਹੋਵੇਂਗੀ, ਠੀਕ ਹੈ। ਪਛਵਾੜੇ ਪਛੂੜੇ ਤੇ ਉਹਨੇ ਜਦੋਂ ਉਹ ਤੈਨੂੰ ਮਕਸਦ ਇਹ ਹੁੰਦਾ ਵੀ ਆਵੇ ਜਿਮ ਦੇ ਵਿੱਚ, ਤੁਸੀਂ ਜਿਮ ਦੇ ਵਿੱਚ ਵਰਕਆਊਟ ਨਹੀਂ ਕਰਨਾ, ਕੁਛ ਕਰਨਾ ਨਹੀਂ, ਬੰਦੇ ਖਰਾਬ ਕਰਨੇ ਨੇ। ਜਿਹੜੇ ਬੰਦੇ ਵਰਕਆਊਟ ਕਰਨ ਜਾਂਦੇ ਨੇ ਉਹਨਾਂ ਨੂੰ ਖਰਾਬ ਕਰਨਾ ਹੈ, ਠੀਕ ਹੈ। ਉਹ ਬੰਦੇ ਫਿਰ ਮਾਸਟਰਬੇਸ਼ਨ ਕਰਦੇ ਨੇ। ਮੈਂ ਪੰਜਾਬੀ 'ਚ ਜੇ ਮੁੱਠ ਕਵਾਂ ਤੇ ਫਿਰ ਗੱਲ ਗਲਤ ਹੋ ਜਾਣੀ ਹੈ, ਠੀਕ ਹੈ ਨਾ।
ਮਸਟਰਬੇਸ਼ਨ ਵਰਡ ਥੋੜਾ ਜਿਹਾ ਮ, ਵਧੀਆ ਲੱਗਦਾ ਹੈ, ਫਿਰ ਮਸਟਰਬੇਸ਼ਨ ਕਰਦੇ ਨੇ, ਠੀਕ ਹੈ। ਤੇ ਬੰਦਾ ਹੁਣ ਕੀ ਕਵੇ ਤੁਹਾਨੂੰ ਨਾ, ਅਸਲ 'ਚ ਆਹ ਡੰਡੇ ਨਾ ਪਤਾ ਕਿੱਥੇ ਚਾਹੀਦੇ ਨੇ ਤੁਹਾਨੂੰ? ਕ- Payal ਨੂੰ ਤਾਂ ਯਾਰ ਪਿੱਛੇ ਨਾ ਆਹ ਡੰਡਾ ਐਂ ਚਾਹੀਦਾ ਵੀ ਉਵੇਂ ਨਹੀਂ, ਐਂ ਕਟਾਈ ਬਸ, ਐਂ ਕੁੱਟੀ ਜੋ ਕੁੱਟੀ ਜੋ ਪਤਲੀ ਕਰਨੀ। ਤਾਂ ਹੁਣ ਤੁਸੀਂ ਇਹ ਵੀ ਨਹੀਂ ਦੱਸਦੇ ਜੇ ਮਤੀਰਾ ਵਧਾਉਣਾ ਕਿ ਘਟਾਉਣਾ ਹੈ। ਤੁਸੀਂ ਕੈਮਰਾਮੈਨ ਨਾਲ ਲੈ ਜਾਂਦੇ ਜੇ, ਸਾਰਾ ਕੁਝ ਨਾਲ ਲੈ ਜਾਂਦੇ ਜੇ, ਬੱਚਿਆਂ ਨੂੰ ਕੀਤੀ ਖੜੇ ਖਰਾਬ। ਸਾਡੇ ਪੰਜਾਬ ਦਾ ਕਲਚਰ ਐਡਾ ਫੇਮਸ ਹੈ, ਐਡਾ ਸਾਡੇ ਪੰਜਾਬ ਦਾ ਕਲਚਰ ਹੈ ਵੀ ਸਾਡੇ ਯਾਰ ਪੰਜਾਬਣਾਂ ਕੁੜੀਆਂ ਵੇਖਦੀਆਂ ਨੇ, ਉਹ ਉਵੇਂ ਕਰਦੀਆਂ ਨੇ, ਕੱਛੀਆਂ ਪਾ ਕੇ ਵਿੱਚ ਬੈਕ ਸਾਈਡ ਦੀਆਂ, ਪਛਵਾੜੇ ਦੀਆਂ, ਬਵਾਸੀਰ ਦੀਆਂ ਵੀਡੀਓ ਪਾ ਦਿੰਦੀਆਂ ਨੇ, ਠੀਕ ਹੈ। ਤੇ ਉਹ ਉਹ ਵਿਊ ਕੀ ਪ੍ਰਭਾਵ ਪੈਂਦਾ ਜਵਾਕਾਂ ਤੇ, ਕਿੰਨਾ ਮਾੜਾ ਜਵਾਕਾਂ ਤੇ ਪ੍ਰਭਾਵ ਪੈਂਦਾ ਹੈ। ਮੈਨੂੰ ਗੁੱਸਾ ਉਸ ਦਿਨ ਚੜਿਆ ਜਦੋਂ ਗੁੱਡੀ ਨਿੱਕੀ ਸਾਡੇ ਰਿਸ਼ਤੇਦਾਰਾਂ ਦੀ, ਉਹਨੇ ਗੱਲ ਕਰਤੀ ਕ੍ਰਿਤਿਕਾ ਤੇ ਮਲਕ ਦੀ, ਤੇ ਉਹਦੀ ਮੈਨੂੰ ਯਾਰ ਬੜੀ ਕਹਿੰਦੀ, ਤੁਹਾਨੂੰ ਮੇਰੇ ਕ੍ਰਿਤਿਕਾ ਕਿਵੇਂ ਲੱਗਦੀ ਏ? ਮੈਂ ਕਿਹਾ ਯਾਰ ਕ੍ਰਿਤਿਕਾ, ਮੈਂ ਕਿਹਾ ਉਹ ਕਿਤੇ ਦੋ ਵਿਆਹ ਵਾਲੇ ਬੇਲੀ। ਪਹਿਲੀ ਗੱਲ ਤਾਂ ਸਾਲੇ ਤੂੰ ਹੀ ਕਹਾਂਗੇ ਤੈਨੂੰ ਵਿਆਹ ਕਰਾਉਣ ਦੀ ਲੋੜ ਨਹੀਂ ਸੀ, ਤੁਹਾਡਾ ਮਕਸਦ ਹੈਗਾ ਸੀ ਵਿਊ ਲੈਣੇ, ਤੁਹਾਨੂੰ ਮਿਲਦੇ ਪਏ ਨੇ ਚੰਗੇ, ਠੀਕ ਹੈ। ਤੂੰ ਹੀ ਕਹਾਂਗੇ ਸਾਰਿਆਂ ਨੂੰ ਪਤਾ ਹੀ ਗੇ ਹੈਗਾ ਤੂੰ। ਜੇ ਤੂੰ ਸਿਆਣਾ ਹੁੰਦਾ ਤਾਂ ਦੀ ਬੁੜੀ ਨੂੰ ਫਿਰ ਦੂ- ਦੂ- ਦੋਵਾਂ ਬੁੜੀਆਂ ਨੂੰ ਇੱਕੋ ਕਮਰੇ 'ਚ ਥੋੜਾ ਸਵਾਉਣਾ ਸੀ। ਮੁਸ਼ਕਿਆ ਮੁਸ਼ਕਿਆ ਬੰਦਾ ਬਣ ਜਾ ਕੰਜਰਾ।
ਠੀਕ ਹੈ ਨਾ? ਆ ਵੀਡੀਓ ਵੀਡੀਓ ਵੀਡੀਓ
ਤੇਰੇ ਵਰਗੇ ਮੁਸ਼ਕ ਨੂੰ ਪਤਾ ਕੀ ਚਾਹੀਦਾ ਹੈ? ਤੇਰੇ ਵਰਗੇ ਮੁਸ਼ਕ ਨੂੰ ਨਾ ਆ ਉਹ ਆ ਬੂਟ ਪਤਾ ਆ, ਇੱਕ ਮਿੰਟ ਰੁਕ ਜਾ।
ਉਹ ਸੇਵ ਕਰ, ਸੇਵ ਕਰ, ਵੀਡੀਓ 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 ਕਰ, ਸੇਵ ਇੱਧਰ ਪਿਆ, ਇੱਧਰ ਵੱਖਰੀ ਬਣਾਉਂਦਾ ਪਿਆ।
ਤੇਰੇ ਵਰਗੇ ਮੁਸ਼ਕ ਨੂੰ ਨਾ Armaan Malik ਫੋਕਸ ਵੀ ਕਰਦੇ ਆ ਜੀ। ਤੇਰੇ ਵਰਗੇ ਮੁਸ਼ਕ ਬੰਦੇ ਨੂੰ ਨਾ ਆਹ ਬੂਟ ਚਾਹੀਦਾ। ਇੱਕ ਮਿੰਟ, ਆਹ ਬੂਟ ਆ ਆ ਜਿਵੇਂ ਆ ਛਿੱਲਿਆ ਪਿਆ ਨਾ, ਇਹ ਛਿੱਲ ਛਿੱਲ ਕੇ ਨਾ ਇਹ ਤੇਰੀ ਪਿੱਛੋਂ ਕੁੱਟੀ ਹੋਵੇ ਨਾ, ਪਿੱਛੋਂ ਪਿਛਵਾੜਾ ਕੁੱਟਿਆ ਹੋਵੇ, ਤੇ ਤੇਰੀ ਬਵਾਸੀਰ ਤੇ ਤੇਰੀ ਗੇ ਵਾਲੀ ਬਿਮਾਰੀ ਦੂਰ ਹੋ ਜਾਵੇ।
ਉਹ ਪਾਣੀ ਪਿਆ, ਪਾਣੀ ਇਹ ਦੂਜੇ ਪਾਸੇ ਪਾਵਾਂਗੇ ਫਿਰ ਇਸ।
ਤੇ ਬਾਕੀ ਜੇ ਤੂੰ ਗੱਲ ਦਵਾਈਆਂ ਦੀ ਏ, ਗੱਲ ਦਵਾਈਆਂ ਦੀ, ਮੇਰੀ ਗੱਲ ਸੁਣ Armaan Malik, ਤੇਰੇ ਕੋਲੋਂ ਚੱਲ ਮੈਂ ਕਹਿਣਾ ਨਹੀਂ ਚਾਹੁੰਦਾ ਸਿੱਧੀ ਭਾਸ਼ਾ 'ਚ ਵੀ ਤੂੰ you are a gay, ਠੀਕ ਹੈ, very very gay, big gay, you are very very big gay. Please contact in my city to
Best game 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 game
ਮਤਲਬ ਬੈਸਟ result, ਠੀਕ ਹੈ। ਵੀ ਮੇਰੇ ਕਹਿਣ ਦਾ ਮਤਲਬ ਇਹ ਵੀ ਤੂੰ ਬੈਸਟ ਰਿਜ਼ਲਟ ਲੈਣਾ ਚਾਹਣਾ ਹੈ ਤੇ ਤੂੰ ਪਲੀਜ਼ ਸਾਡੇ ਏਰੀਏ 'ਚ ਆ, ਤੈਨੂੰ ਦਵਾਈ ਦਵਾਵਾਂਗੇ ਚੰਗੀ। ਪਰ ਯਾਰ ਗੇ ਬਣ ਕੇ ਪੈਸੇ ਕਮਾਉਣ ਦਾ ਕੀ ਫਾਇਦਾ? ਤੁਸੀਂ ਕੰਟੈਂਟ ਯਾਰ ਤੁਹਾਡਾ ਚੱਜ ਦਾ ਨਹੀਂ, ਤੁਹਾਡੇ ਵਿਊ ਆਣੇ ਬੰਦ ਹੋ ਗਏ, ਤੁਸੀਂ ਕੈਂਪਨਿੰਗ ਕਰਨ ਲੱਗ ਪਏ। ਜਾਂ ਕੈਂਪਨਿੰਗ ਦਾ ਮਤਲਬ ਕੈਂਪਿੰਗ, ਕੈਂਪਿੰਗ, ਸੌਰੀ ਯਾਰ, ਮੇਰੇ ਕੋਲ ਬੋਲਿਆ ਨਹੀਂ ਜਾਂਦਾ।
ਬੰਦਾ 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 ਬੰਦਾ
I am not a pure English man, I am border area mixing with border and English language, okay. So ਅਖੀਰ ਤੇ ਮੈਂ ਇਹ ਕਹਿਣਾ ਚਾਹਣਾ ਵੀ ਇਹ roast ਵੀਡੀਓ ਹੈ, ਠੀਕ ਹੈ, ਇਹਦੇ ਤੇ ਸਟ੍ਰਾਈਕ ਇਹ ਮੈਂ ਕ੍ਰਿਟੀਸਾਈਜ਼ ਕਰ ਸਕਣਾ, ਉਹ ਵੀਡੀਓ ਆਈਆਂ ਪਾਉਂਦੀਆਂ ਨੇ, ਠੀਕ ਹੈ, ਸਾਡੇ ਤੇ ਮਾੜਾ ਪ੍ਰਭਾਵ ਪੈਂਦਾ ਹੈ।
ਪਾਓ ਡਿਸਕਲੇਮਰ
ਕੱਲ ਨੂੰ ਮੇਰੇ ਤੇ ਕੁਝ ਕਰਨ ਜਾਂ ਐਂ ਕਹਿਣੇ ਨੇ ਵੀਡੀਓ ਪਾਈ ਏ ਮੇਰੀ ਵਰਤੀ ਏ, ਕਿਉਂ ਨਾ ਪਾਈਆਂ ਕਰੋ ਤੁਸੀਂ WhatsApp ਤੇ ਵੀਡੀਓ ਉਹਦੇ ਤੇ, ਸੌਰੀ Instagram ਤੇ ਰੀਲਾਂ ਨਾ ਪਾਈਆਂ ਕਰੋ, ਤੇ ਇਹ ਕੰਮ ਛੱਡ ਦਿਓ, ਚੰਗੇ ਰਹੋਗੇ, ਠੀਕ ਹੈ, ਤੇ ਸਿਆਣੇ ਬਣ ਜਾਓ।
ਐਂਡ ਕਰ ਦੇ, ਐਂਡ।
ਤੇ ਮੈਂ ਵੀਡੀਓ ਦੀ ਹੁਣ ਖਤਮ ਕਰਨ ਜਾ ਰਿਹਾ ਤੇ ਅਗਲੀ ਵੀਡੀਓ ਤੁਹਾਡੇ ਤੇ ਹੀ ਬਣੇਗੀ। ਮੈਂ ਵੇਖਣਾ ਹੈ ਹੁਣ ਜੇ ਵੀਡੀਓ ਤੁਹਾਡੇ ਤੱਕ ਪਹੁੰਚ ਗਈ ਤਾਂ ਬਹੁਤ ਵਧੀਆ ਗੱਲ ਏ, ਜੇ ਨਾ ਪਹੁੰਚੀ ਤਾਂ ਫਿਰ ਅਗਲੀ ਵਾਰ ਤਾਂ ਵੇਖੀ ਨੇਰੀ ਕਿਵੇਂ ਆਉਂਦੀ, ਅਗਲੀ ਵਾਰ ਬਹੁਤ ਨੇਰੀ ਆਵੇਗੀ।
ਅਗਲੀ ਵਾਰੀ ਮੂਲੀ ਆ, ਮੂਲੀ ਆਊਗੀ।